ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਆਪਣੇ ਘਰ ਦੀ ਛੱਤ ਉੱਤੇ ਤੁਹਾਨੂੰ ਦਿਖਾ ਰਿਹਾ ਵਾਂ ਕਿ ਜੋ ਸਬਜ਼ੀਆਂ ਲਾਈਆਂ ਵਾ, ਤੇ ਇਹ ਜਿਹੜੀਆਂ ਸਬਜ਼ੀਆਂ ਵਾ ਖਾਦ ਤੋਂ ਰਹਿਤ ਆ, ਇਹਨਾਂ ਨੂੰ ਕੋਈ ਕੈਮੀਕਲ ਨਹੀਂ ਪਾਇਆ, ਕੁਛ ਨਹੀਂ ਪਾਇਆ। ਆਹ ਭਿੰਡੀ ਆ, ਕਰੇਲਾ ਵੀ ਤੁਸੀਂ ਵੇਖਦੇ ਆ, ਉਹ ਘੀਆ ਤੋਰੀ। ਇਹ ਮਿਹਨਤ ਕੀਤੀ ਤੇ ਮਿਹਨਤ ਦਾ ਜਿਹੜਾ ਫਲ ਆ ਉਹ ਅੱਜ ਮਿਲਿਆ ਵਾ। ਆਹ ਵੇਖੋ ਸੰਗਤ ਜੀ, ਜਿਹੜੇ ਬਤਾਊਂ ਆ ਨਾ, ਉਹ ਵੀ ਲੱਗੇ ਆ, ਬਤਾਊਂ ਵੀ ਲੱਗੇ ਆ, ਬਤਾਊਂ ਲੱਗੇ ਆ। ਤੇ ਫਿਰ ਆਹ ਸ਼ਿਮਲਾ ਮਿਰਚ, ਸ਼ਿਮਲਾ ਮਿਰਚ, ਕਰੇਲਾ, ਇਹ ਜਿਹੜਾ ਸਾਰਾ ਨਾ ਇਹ ਖਾਦ ਤੋਂ ਰਹਿਤ ਆ, ਇਹਨਾਂ ਦੇ ਵਿੱਚ ਕੋਈ ਕੈਮੀਕਲ ਨਹੀਂ ਪਾਇਆ। ਤੇ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਗਾੜੀ ਵੀ ਆਪਣੇ ਘਰ ਦੀ ਛੱਤ ਉੱਤੇ ਤੁਸੀਂ ਵੀ ਥੋੜ੍ਹਾ ਥੋੜ੍ਹਾ ਨਾ ਆਪਣੀਆਂ ਸਬਜ਼ੀਆਂ ਉਗਾਓ ਆਪਣੀਆਂ ਬਾਲਟੀਆਂ ਦੇ ਵਿੱਚ। ਕੋਈ ਆ ਦੇਖੋ ਬਾਲਟੀ ਆ, ਇਹ ਬਾਲਟੀ ਦੇ ਵਿੱਚ ਅਮਰੂਦ ਲਾਇਆ। ਅਮਰੂਦ ਵੱਧ ਤੋਂ ਵੱਧ ਕਿੰਨਾ ਕੁ ਹੋਏਗਾ, ਡੇਢ ਫੁੱਟ ਦਾ ਅਮਰੂਦ ਆ। ਤੇ ਇਸ ਡੇਢ ਫੁੱਟ ਦੇ ਅਮਰੂਦ ਨੂੰ ਆਹ ਫਲ ਵੇਖੋ, ਚਾਰ ਅਮਰੂਦ ਆ, ਐਡਾ ਕੁ ਬੂਟਾ ਵਾ। ਆਹ ਬੂਟਾ ਜੋ ਬਾਲਟੀ 'ਚ ਲਾਇਆ ਵਾ, ਚਾਰ ਅਮਰੂਦ ਲੱਗੇ ਇਹਨੂੰ। ਕਰੇਲਾ ਵਾ। ਇਹ ਨਾ ਸਾਰੀਆਂ ਚੀਜ਼ਾਂ ਖਾਦ ਤੋਂ ਰਹਿਤ ਆ ਵੀ ਅਸੀਂ ਜਿਹੜੇ ਡਾਕਟਰਾਂ ਨੂੰ ਇੰਨੇ ਪੈਸੇ ਦਿੰਦੇ ਆ, ਕਈ ਬਿਮਾਰੀਆਂ ਲੱਗਦੀਆਂ ਵਾ ਇਹ ਖਾਦ ਵਾਲੀਆਂ ਚੀਜ਼ਾਂ, ਯੂਰੀਆ ਹੋ ਗਿਆ, ਫਿਰ ਹੋਰ ਸ਼ੂਗਰ ਆ ਜਾਂਦੀ ਆ, ਯੂਰੀਆ ਆ ਜਾਂਦਾ ਵਾ, ਕਈ ਬਿਮਾਰੀਆਂ ਛੋਟੀਆਂ ਛੋਟੀਆਂ, ਇਹ ਸਾਰੀਆਂ ਸਾਨੂੰ ਇਸ ਚੀਜ਼ ਦੇ ਉੱਤੋਂ ਮਿਲਦੀਆਂ ਵਾ। ਆਹ ਦੇਖੋ ਪਾਲਕ ਆਈ ਸੀਗੀ ਤੇ ਅੱਜ ਪਹਿਲੀ ਵਾਰੀ ਇਹ ਜਿਹੜੀ ਪਾਲਕ ਆ ਤੋੜੀ ਆ, ਆਹ ਪਹਿਲੀ ਵਾਰੀ ਅੱਜ ਪਾਲਕ ਤੋੜੀ ਆ। ਇਹ ਜਿਹੜੀ ਨਾ ਸਫਲਤਾ ਵਾ ਇਹ ਮਿਲੀ ਆ। ਤੇ ਸਾਰੇ ਜਾਣੇ ਇੱਦਾਂ ਵਾ, ਬੇਨਤੀ ਆ ਵੀ ਤੁਸੀਂ ਲਾਓ। ਆ ਹੋਰ ਜਿਹੜੇ ਬੈਗ ਆ ਉਹ ਬੈਗ ਭਰਦੇ ਪਏ ਆ, ਆਹ ਜਿਹੜੇ ਔਨਲਾਈਨ ਬੈਗ ਮੰਗਾਏ ਸੀ, ਤੇ ਆਹ ਜਿਹੜੇ ਆਪਾਂ ਚੌਲਾਂ ਵਾਲੇ ਘਰਾਂ ਦੇ ਵਿੱਚ ਤੋੜੇ ਹੁੰਦੇ ਜਿਹੜੇ, ਉਹਨਾਂ ਨੂੰ ਵੀ ਆਪਾਂ ਵਰਤੋਂ ਵਿੱਚ ਲਿਆ ਸਕਦੇ ਹਾਂ। ਤੇ ਘਰ ਦੀ ਛੱਤ ਉੱਤੇ ਵੀ ਇੰਨਾ ਜਿਹੜਾ ਭਾਰ ਨਾ ਪਵੇ, ਅਸੀਂ ਉਹਦੇ ਵਾਸਤੇ ਕੀ ਕਰਦੇ ਹਾਂ, ਆਹ ਜਿਹੜੇ ਪੱਤੇ ਆ ਉਹ ਯੂਜ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣਾ ਪੱਤਿਆਂ ਦਾ ਭਰ ਲੈਣਾ, ਉੱਤੇ ਥੋੜ੍ਹੀ ਜਿਹੀ ਮਿੱਟੀ ਪਾ ਦੇਣੀ ਆ। ਇਹਦੇ ਨਾਲ ਇੱਕ ਗਮਲੇ ਦਾ ਭਾਰ ਨਹੀਂ ਵੱਧਦਾ। ਜਿਹੜੇ ਪੱਤੇ ਆ, ਪੱਤੇ ਜਿਹੜੀ ਹੈ ਨਾ ਇਹ ਥੱਲੇ ਥੱਲੇ ਖਾਦ ਬਣਾ ਦਿੰਦੇ ਆ ਤੇ ਬੜੀ ਵਧੀਆ ਵੀ ਹੋ ਜਾਂਦੀ ਆ ਸਾਰਾ ਕੁਝ। ਇੱਦਾਂ ਹੀ ਲਾਇਆ ਥੱਲੇ ਪੱਤੇ ਭਰ ਕੇ ਤੇ ਉੱਤੇ ਆ ਸਬਜ਼ੀ ਲਾਈ ਆ। ਇਸੇ ਤਰ੍ਹਾਂ ਹੀ ਆਹ ਬੈਗ ਭਰਿਆ, ਬੈਂਗਣ ਲਾਇਆ ਇੱਕ। ਆਹ ਜਿਹੜੇ ਬਾਕੀ ਬੈਗ ਪਏ ਆ, ਇਹ ਖਾਲੀ ਬੈਗ ਪਏ ਆ, ਇਹਨਾਂ ਦੇ ਵਿੱਚ ਮਿੱਟੀ ਤਿਆਰ ਕਰਕੇ ਰੱਖਤੀ ਆ ਤੇ ਹੁਣ ਬਸ ਕੁਝ ਦਸ ਪੰਦਰਾਂ ਦਿਨ ਤੱਕ ਫੇਰ ਵੀਡੀਓ ਪਾਵਾਂਗੇ ਤੇ ਉਹ ਤੁਹਾਨੂੰ ਦਿਖਾਵਾਂਗੇ ਆਪਾਂ। ਆਹ ਕਬੂਤਰਾਂ ਦਾ ਖੁੱਡਾ ਸੀ ਤੇ ਇਹਦੀ ਛੱਤ ਉੱਤੇ ਆਪਾਂ ਪਾ ਕੇ ਤੇ ਆ ਪਾਲਕ ਲਾਤੀ ਆ। ਅੱਜ ਇੱਥੋਂ ਪਾਲਕ ਤੋੜੀ ਆ। ਆਹ ਵੇਖੋ, ਖੁੱਡਾ ਸੀ ਪਹਿਲਾਂ ਕਬੂਤਰਾਂ ਦਾ। ਇਹ ਵੀ ਆਪਾਂ ਵਰਤੋਂ ਦੇ ਵਿੱਚ ਲੈਣ ਦਾ, ਇਹ ਵੀ ਆਪਾਂ ਛੱਤ ਕਰਕੇ ਤੇ ਇਹਨੂੰ ਪਾਲਕ ਲਾਤੀ ਇਹਦੇ ਵਿੱਚ। ਬਾਕੀ ਜਦੋਂ ਅਸੀਂ ਸਾਰੇ ਬੂਟੇ ਲਾ ਲਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।